ਸਾਧ ਸੰਗਤ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਅੱਜ ਫਿਰ ਇੱਕ ਵੀਡੀਓ ਦੇਖ ਰਹੇ ਹੋ ਤੁਸੀਂ ਇਸ ਮਹਾਪੁਰਸ਼ ਦੀ, ਨਾਲੋਂ ਨਾਲ ਵੀਡੀਓ ਚੱਲੀ ਜਾ ਰਹੀ ਆ, ਪਰ ਇਸ ਮਹਾਪੁਰਸ਼ ਦੇ ਕਾਰਨਾਮੇ ਜਦੋਂ ਦੇਖੇ, ਬਹੁਤ ਲੋਕਾਂ ਨੇ ਤੇ ਵੀਡੀਓ ਦੇਖ ਲਈਆਂ ਹੋਣੀਆਂ। ਵੀਡੀਓ ਮੈਂ ਨਹੀਂ ਦਿਖਾ ਸਕਦਾ, ਬਲਰੀ ਕਰਕੇ ਵੀ ਨਹੀਂ ਦਿਖਾ ਸਕਦਾ, ਇੰਨੀਆਂ ਗੰਦੀਆਂ ਵੀਡੀਓ ਇਸ ਬੰਦੇ ਦੀਆਂ ਲੀਕ ਹੋਈਆਂ ਨੇ ਕਿ ਤੁਹਾਨੂੰ ਬਲਰ ਕਰਕੇ ਵੀ ਨਹੀਂ ਦਿਖਾ ਸਕਦੇ, ਪਰ ਬਹੁਤ ਸਾਰੇ ਲੋਕਾਂ ਨੇ ਆਲਰੇਡੀ ਵੀਡੀਓ ਦੇਖ ਲਈਆਂ ਨੇ। ਪਰ ਗੱਲ ਇਹ ਹੈ ਕਿ ਜਦੋਂ ਇਹਨਾਂ ਨੂੰ ਇਹੋ ਜਿਹੇ ਬਾਬਿਆਂ ਦੀ ਅਸੀਂ ਗੱਲ ਕਰਦੇ ਹਾਂ, ਬਹੁਤ ਇਹੋ ਜਿਹੇ ਢਕਵੰਜੀ ਬਾਬਿਆਂ ਦੀ ਗੱਲ ਕਰ ਵੀ ਚੁੱਕੇ ਹਾਂ ਤੇ ਗਾਂਹ ਵੀ ਕਰਨੀਆਂ ਪੈਣੀਆਂ ਨੇ, ਪਰ ਜਦੋਂ ਅਸੀਂ ਗੱਲ ਕਰਦੇ ਇਹਨਾਂ ਦੀ, ਦੁਚਿੱਤੀ ਵਿੱਚ ਅਸੀਂ ਹੋਸਟ ਪੈ ਜਾਂਦੇ ਹਾਂ ਕਿ ਯਾਰ ਕਸੂਰ ਇਹਨਾਂ ਢਕਵੰਜੀ ਬਾਬਿਆਂ ਦਾ ਕੱਢੀਏ ਜਾਂ ਇਹਨਾਂ ਲੋਕਾਂ ਦਾ ਜਿਹੜੇ ਆ ਚਰਨਾਂ ਦੇ ਵਿੱਚ ਡਿੱਗੇ ਪਏ ਨੇ, ਇੱਦਾਂ ਹੀ ਖੜ੍ਹੇ ਰਹਿੰਦੇ ਜਿੱਦਾਂ ਲੱਕ ਟੁੱਟੇ ਹੁੰਦੇ ਨੇ ਇਹਨਾਂ ਦੇ। ਕਸੂਰ ਕਿਹਨਾਂ ਦਾ ਕੱਢੀਏ, ਇਹਨਾਂ ਦਾ ਜਾਂ ਉਹਨਾਂ ਦਾ? ਸੋ ਇਸ ਕਰਕੇ ਗਲਤੀਆਂ ਸਾਡੀਆਂ ਨੇ। ਆਉਂਦਿਆਂ ਇਸ ਢਕਵੰਜੀ ਬਾਬੇ ਵੱਲ, ਇਹਦੀਆਂ ਵੀਡੀਓ ਹੋਈਆਂ ਜੀ ਦੋ ਤਿੰਨ ਬਹੁਤ ਗੰਦੀਆਂ ਵੀਡੀਓ, ਜਿਹੜੀ ਮੈਂ ਬਲਰ ਕਰਕੇ ਵੀ ਤੁਹਾਨੂੰ ਦਿਖਾ ਨਹੀਂ ਸਕਦਾ, ਪਰ ਤੁਸੀਂ ਬਹੁਤ ਸਾਰੇ ਲੋਕੀ ਆਲਰੇਡੀ ਇਹਦੀਆਂ ਵੀਡੀਓ ਦੇਖ ਚੁੱਕੇ ਹੋ। ਲੁਧਿਆਣਾ ਲਾਗੇ ਮੁੱਲਾਂਪੁਰ ਦੇ ਲਾਗੇ ਪੈਂਦਾ ਜੀ ਤਲਵੰਡੀ ਧਾਮ, ਉੱਥੇ ਇਹਦਾ ਕੋਈ ਡੇਰੇ ਦੇ ਵਿੱਚ ਇਹ ਗੱਦੀ ਨਸ਼ੀਨ ਹੈਗਾ ਸ਼ੰਕਰ ਨੰਦ, ਸੱਤਰ ਸਾਲ ਤੋਂ ਉੱਪਰ ਇਹਦੀ ਉਮਰ ਆ ਤੇ ਇਹ ਬਾਬਾ ਫੜਿਆ ਗਿਆ ਕਿਸੇ ਜਨਾਨੀ ਦੇ ਨਾਲ ਅਲਫ ਨੰਗਾ, ਤੇ ਜੋ ਕੁਛ ਬਹੁਤਾ ਐਕਸਪਲੇਨ ਕਰਨ ਦੀ ਲੋੜ ਨਹੀਂ। ਅਲਫ ਨੰਗਾ ਕਰਕੇ ਉਹਨੇ ਕਿਹੜਾ ਉੱਥੇ ਸਾਡਾ ਕਥਾ ਪੜ੍ਹਨੀ ਆ, ਜੋ ਕਰਦਾ ਸੀ ਤੁਹਾਨੂੰ ਪਤਾ ਲੱਗ ਹੀ ਜਾਏ ਮੇਰੀ ਇਸ ਗੱਲ ਤੋਂ ਹੀ। ਤੇ ਇਹਦੀਆਂ ਵੀਡੀਓ ਉਸੇ ਦਰਬਾਰ ਦੇ ਵਿੱਚ ਆ ਤੇ ਕਿਸੇ ਨੇ ਚੋਰੀ ਬਣਾ ਲਈਆਂ ਵੀਡੀਓ, ਕਿਸੇ ਦਰਵਾਜ਼ੇ ਦੀ ਖਿੜਕੀ ਦੇ ਜਾਂ ਦਰਵਾਜ਼ੇ ਦੀ ਕੁਛ ਥੋੜ੍ਹੀ ਜਗ੍ਹਾ ਸੀ, ਉਹ ਪਤਾ ਲੱਗ ਰਿਹਾ ਕਿ ਚੋਰੀ ਕੋਈ ਬੰਦਾ ਵੀਡੀਓ ਬਣਾ ਰਿਹਾ। ਤੁਹਾਡੀਆਂ ਜੇਬਾਂ ਦੇ ਵਿੱਚ ਜਦੋਂ ਤੁਸੀਂ ਦਰਬਾਰਾਂ ਤੇ ਜਾਂਦੇ ਹੋ, ਡੇਰਿਆਂ ਤੇ ਜਾਂਦੇ ਹੋ, ਡੇਢ ਕੁ ਸੌ ਰੁਪਈਆ ਹੋਏਗਾ, ਸੌ ਡੇਢ ਸੌ, ਤੁਸੀਂ ਉਹ ਵੀ ਜਾ ਕੇ ਇਹਨਾਂ ਦੇ ਮੱਥੇ ਟੇਕ ਆਉਂਦੇ ਹੋ। ਤਾਂ ਤੁਹਾਨੂੰ ਇਹ ਨਹੀਂ ਪਤਾ ਕਿ ਇਹਨਾਂ ਦੀ ਲਗਜ਼ਰੀ ਲਾਈਫ ਤੁਸੀਂ ਬਣਾਈ ਜਾ ਰਹੇ ਹੋ, ਵੱਡੇ ਵੱਡੇ ਮਹਿਲ, ਵੱਡੀਆਂ ਵੱਡੀਆਂ ਕਾਰਾਂ ਤੇ ਅਯਾਸ਼ੀ ਦੁਨੀਆ ਭਰ ਦੀ ਇਹ ਲੋਕ ਕਰਦੇ ਨੇ। ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਤੁਹਾਡੀ ਜੇਬ ਦੇ ਵਿੱਚ ਜਿਹੜਾ ਜਿਹੜਾ ਸੌ ਡੇਢ ਸੌ ਰੁਪਈਆ ਹੈ, ਤੁਸੀਂ ਉਹ ਵੀ ਇਹਨਾਂ ਨੂੰ ਮੱਥਾ ਟੇਕ ਆਉਣਾ, ਤੇ ਤੁਹਾਨੂੰ ਇਹ ਨਹੀਂ ਪਤਾ ਵੀ ਘਰ ਆਉਂਦਿਆਂ ਨੂੰ ਤੁਹਾਡੇ ਚਾਹ ਵਾਸਤੇ ਖੰਡ ਵੀ ਹੈਗੀ ਆ ਜਾਂ ਨਹੀਂ, ਤੁਹਾਡੇ ਪੀਪੇ ਵਿੱਚ ਆਟਾ ਵੀ ਹੈਗਾ ਜਾਂ ਨਹੀਂ, ਤੁਹਾਡੇ ਨਿਆਣਿਆਂ ਨੇ ਕੁਛ ਖਾ ਕੇ ਪੀਣਾ, ਖਾ ਕੇ ਸੌਣਾ ਜਾਂ ਨਹੀਂ, ਕੋਈ ਫਿਕਰ ਨਹੀਂ। ਤੁਸੀਂ ਜਿਹੜਾ ਪੈਸੇ ਚਾਰ ਹੁੰਦੇ ਹੋ ਇਹਨਾਂ ਦੇ ਢੂਏ ਵਿੱਚ ਦੇ ਆਉਂਦੇ ਹੋ ਤੇ ਇਹ ਫਿਰ ਲਗਜ਼ਰੀ ਲਾਈਫਾਂ ਜੀਂਦੇ ਨੇ। ਦੇਖੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹਨਾਂ ਲੋਕਾਂ ਨੂੰ ਇਹੋ ਜਿਹੇ ਪਹਿਰਾਵਿਆਂ ਵਿੱਚ ਲਿਆ ਕੇ ਤੁਸੀਂ ਮੱਥੇ ਟਿਕਾਉਂਦੇ ਹੋ। ਔਰ ਗੁਰਦੁਆਰੇ ਦੇ ਬਾਹਰ ਤੁਸੀਂ ਦੇਖਿਆ ਹੋਵੇਗਾ ਕਿ ਉਹੀ ਸਿੰਘ ਜਿਹੜੇ ਚੰਗੇ ਦਮਾਲੇ ਉਹਨਾਂ ਨੇ ਬੰਨ੍ਹੇ ਹੋਏ ਨੇ, ਚੰਗੀਆਂ ਪੱਗਾਂ ਕੱਸੀਆਂ ਹੋਈਆਂ ਨੇ, ਚੋਲੇ ਪਾਏ ਹੋਏ ਨੇ, ਇਸ ਬਾਬੇ ਦੇ ਚਰਨਾਂ ਦੇ ਵਿੱਚ ਡਿੱਗੇ ਪਏ ਨੇ। ਇੱਕ ਤਾਂ ਨਾ ਮੱਥਾ ਟੇਕਣਾ, ਤੁਸੀਂ ਵੀਡੀਓ ਦੇਖੀ ਜਾਓ ਨਾਲ ਮੇਰਾ ਚਿਹਰਾ ਹੀ ਦੇਖ, ਚਿਹਰਾ ਨਾ ਦੇਖਿਓ ਅੱਜ, ਸਿਰਫ ਮੇਰੀ ਆਵਾਜ਼ ਸੁਣਿਓ, ਤੁਹਾਡਾ ਧਿਆਨ ਵੀਡੀਓ ਤੇ ਰਹਿਣਾ ਚਾਹੀਦਾ। ਆਹ ਦੇਖੋ, ਦੇਖੋ ਆ ਦਮਾਲਿਆਂ ਵਾਲੇ, ਦੇਖੋ ਆ ਲੰਬਿਆਂ ਚੋਲਿਆਂ ਵਾਲੇ, ਦੇਖੋ ਸਰਦਾਰ ਕਿੱਦਾਂ ਇਸ ਇਹਦੇ ਕੁੱਤੇ ਹੀ ਬਣੇ ਹੋਏ ਨੇ, ਭਗਤ ਨਹੀਂ ਕੁੱਤੇ ਹੀ ਬਣੇ ਹੋਏ ਨੇ। ਦੇਖੋ ਕੀ ਹਾਲ ਇਹਨਾਂ ਦਾ ਦੇਖੋ। ਤੇ ਗੱਲ ਇਹ ਹੈ ਕਿ ਹੁਣ ਗਲਤ ਕੌਣ ਆ ਇਹਨਾਂ ਦੇ? ਤੇ ਤੁਸੀਂ ਐਸ਼ ਤੁਸੀਂ ਕਰਾ ਰਹੇ, ਉਹਨਾਂ ਦਾ ਕਸੂਰ ਥੋੜ੍ਹਾ ਆ। ਬੀਬੀਆਂ ਇਹ ਜਿਹੜਾ ਐਸ ਇਹੋ ਜਿਹੇ ਬਾਬਿਆਂ ਕੋਲ ਜਾਂਦੇ ਹੋ, ਚੰਗੇ ਘਰਾਂ ਦੀਆਂ ਜਨਾਨੀਆਂ ਨੇ, ਚੰਗੇ ਅਮੀਰ ਘਰਾਨਿਆਂ ਦੇ ਸਰਦਾਰ ਨੇ, ਚੋਲਿਆਂ ਵਾਲੇ, ਦਮਾਲਿਆਂ ਵਾਲੇ, ਚੰਗੇ ਅਮੀਰ ਘਰਾਂ ਦੇ। ਤੇ ਜਿਹੜੇ ਮੈਂ ਡੇਢ ਡੇਢ ਸੌ ਵਾਲੀ ਗੱਲ ਕੀਤੀ ਸੀ, ਇਹ ਉਹ ਨੇ ਜਿਹੜੇ ਪਿੰਡਾਂ ਦੇ ਵਿੱਚ ਛੋਟੇ ਛੋਟੇ ਡੇਰੇ ਬਣੇ ਹੋਏ ਨੇ, ਉੱਥੇ ਜਾ ਜਾ ਕੇ ਜਿਹੜੀਆਂ ਮਜ਼ਾਰਾਂ ਤੇ ਤੁਸੀਂ ਮੇਲੇ ਲੱਗਦੇ ਨੇ, ਉੱਥੇ ਜਾ ਕੇ ਸਾਰਾ ਆਹ ਦੇਖੋ, ਉਹ ਦੇਖੋ ਸਰਦਾਰ ਆ ਵੀ, ਕਿਆ ਯਾਰ ਸਰਦਾਰੀ ਇਹਨਾਂ ਦੀ। ਔਰ ਇਹ ਗੁਰਦੁਆਰਾ ਸਾਹਿਬ ਦੇ ਬਾਹਰ ਆ, ਅੰਦਰ ਦਰਬਾਰ ਸਾਹਿਬ, ਅੰਦਰ ਗੁਰਦੁਆਰਾ ਸਾਹਿਬ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਆ। ਤੇ ਤੁਸੀਂ ਇਹ ਦੇਖੋ ਫਾਇਦਾ ਕੀ ਤੁਹਾਡਾ ਉੱਥੇ ਮੱਥੇ ਟੇਕਣ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ, ਜਿੱਥੇ ਉੱਥੇ ਜਾਣ ਤੋਂ ਪਹਿਲਾਂ ਤੁਸੀਂ ਇਹਦੇ ਚਰਨਾਂ ਵਿੱਚ ਬੈਠ ਕੇ ਜਾਣਾ। ਦੇਖੋ ਹੱਥ ਧਵਾ ਰਹੇ ਨੇ ਉਸ ਬੰਦੇ ਦੇ, ਮਤਲਬ ਚਰਨ ਵੀ ਧਵਾ ਰਹੇ ਨੇ। ਮੈਂ ਇੱਥੇ ਇੱਕ ਕੋਈ ਬਾਬਾ ਆਇਆ ਸੀਗਾ ਤੇ ਉਹ ਮੈਂ ਦੋ ਕੁ ਵਾਰੀ ਦੇਖਣ ਦਾ ਜਾਣ ਦਾ ਮੌਕਾ ਮਿਲਿਆ। ਜਿੱਥੇ ਉਹਨੇ ਬਹਿਣਾ ਉੱਥੇ ਪਹਿਲਾਂ ਤੋਂ ਬੈੱਡ ਦੇ ਲਾਗੇ ਬੜੇ ਬਦਾਮ, ਕਾਜੂ, ਪਿਸਤੇ, ਪਤਾ ਨਹੀਂ ਕੀ ਕੀ ਰੰਗ ਬਰੰਗੇ ਉਹਦੇ ਵੜ ਦੇਸੀ ਘਿਓ ਦੇ ਕੌਲੇ ਭਰ ਭਰ ਰੱਖੇ ਹੁੰਦੇ ਹਰ ਜਗ੍ਹਾ, ਜਿੱਥੇ ਵੀ ਉਹਨੇ ਬੈਠਣਾ, ਜਿੱਥੇ ਸੌਣਾ, ਜਿੱਥੇ ਬੈਠਣਾ, ਈਵਨ ਇੱਥੋਂ ਤੱਕ ਕਿ ਵਾਸ਼ਰੂਮ ਤੱਕ ਵੀ ਉਹਦੇ ਇੱਦਾਂ ਦਾ ਸਮਾਨ ਰੱਖਿਆ ਹੋਇਆ ਖਾਣ ਪੀਣ ਨੂੰ, ਖਾਈ ਜਾ ਤੇ ਕੱਢੀ ਜਾ, ਖਾਈ ਜਾ ਤੇ ਕੱਢੀ ਜਾ, ਦੁਰ ਲਾਹਨਤ ਤੁਹਾਡੇ। ਫਿਰ ਵਾਸ਼ਰੂਮ ਤੱਕ ਛੱਡ ਕੇ ਆਉਣਾ, ਲੈ ਕੇ ਆਉਣਾ। ਮੈਂ ਤਾਂ ਬਸ ਨਾ ਮਜ਼ੇ ਜਿਹਾ ਲੈਂਦਾ ਉਹਨਾਂ ਇਹਨਾਂ ਚੀਜ਼ਾਂ ਦਾ, ਯਾਰ ਕੀ ਸਾਡਾ ਮੱਤ ਫਿਰੀ ਪਈ ਆ, ਕਿਹੜੇ ਚੱਕਰਾਂ 'ਚ ਅਸੀਂ ਪਏ ਆ ਇਸ ਜ਼ਮਾਨੇ ਦੇ ਵਿੱਚ ਵੀ। ਔਰ ਰੋਟੀ ਖਾਣ ਤੋਂ ਪਹਿਲਾਂ ਉਹਦੇ ਹੱਥ ਧਵਾਉਣੇ, ਦੋ ਜਨਾਨੀਆਂ ਨੇ, ਇੱਕ ਨੇ ਹੱਥ ਧਵਾਉਣੇ, ਇੱਕ ਉਹਦੇ ਤੌਲੀਆ ਲੈ ਕੇ ਖੜੀ, ਉਹਨੇ ਹੱਥ ਉਹਦੇ ਸਾਫ਼ ਕਰਨੇ, ਫਿਰ ਉਹਦੇ ਪੈਰ ਧੋਣੇ ਉੱਥੇ ਰੱਖ ਕੇ ਵੱਡਾ ਸਾਰਾ ਬਾਟਾ ਜਿਹਾ। ਤੇ ਯਾਰ ਇਹਨਾਂ ਦੇ ਹੱਥ ਟੁੱਟੇ ਹੋਏ ਆ, ਆਪ ਨਹੀਂ ਧੋ ਸਕਦੇ ਇਹ ਪੈਰ, ਇਹਨਾਂ ਦੇ ਗਿੱਟੇ ਧੋਂਦੇ ਨਾ, ਨਹਾ ਨੂੰ ਆਪ ਨਹੀਂ ਸਕਦੇ ਇਹ, ਨਹਾ ਨੂੰ ਨਹੀਂ ਸਕਦੇ। ਔਰ ਉਸ ਆਸ਼ਰਮ ਦੇ ਵਿੱਚ ਇਹਦੇ ਪਹਿਲੋਂ ਵੀ ਪੰਜ ਸੱਤ ਮਾਮਲੇ ਹੋ ਚੁੱਕੇ ਨੇ। ਦੋ ਹਜ਼ਾਰ ਸੱਤ ਦੇ ਵਿੱਚ ਕਹਿੰਦੇ ਇੱਕ ਕੁੜੀ ਦੇ ਨੇ ਕੱਪੜੇ ਪਾੜਤੇ ਸੀਗੇ, ਇੱਕ ਕੁੜੀ ਦੇ ਕੱਪੜੇ ਪਾੜਤੇ ਸੀ ਇਹਨੇ, ਉਹਦੇ ਤੇ ਵੀ ਉਸ ਕੇਸ ਦੀ ਵੀ ਇਹਦੀ ਐਫ ਆਈ ਆਰ ਅਜੇ ਚੱਲਦੀ ਹੈ। ਪਰ ਦੋ ਹਜ਼ਾਰ ਸੱਤ ਤੋਂ ਅੱਜ ਤੱਕ ਲੈ ਕੇ ਵੀਹ ਸਾਲ ਤਕਰੀਬਨ ਹੋ ਗਏ ਨੇ, ਪਰ ਕੋਈ ਸੁਣਵਾਈ ਨਹੀਂ। ਉਹ ਐਫ ਆਈ ਆਰ ਕਿੱਥੇ ਗਈ? ਕਿਉਂਕਿ ਇਹਨਾਂ ਲੋਕਾਂ ਦੇ ਸੰਬੰਧ ਸਰਕਾਰਾਂ ਦੇ ਨਾਲ ਨੇ, ਪੈਸਾ ਧੇਲਾ ਬਹੁਤ ਆ, ਮੂੰਹ ਬੰਦ ਕਰ ਦਿੰਦੇ ਨੇ। ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਨਾਬਾਲਗ ਕੁੜੀ ਕੰਧ ਟੱਪ ਕੇ ਦੌੜੀ ਸੀ ਇਸ ਆਸ਼ਰਮ ਦੇ ਵਿੱਚੋਂ। ਕਿਉਂ ਦੌੜੀ ਸੀ ਅੱਜ ਤੱਕ ਪਤਾ ਨਹੀਂ ਲੱਗਿਆ, ਪਰ ਉਹ ਵੀ ਕੇਸ ਕਾਫੀ ਉਦੋਂ ਬਹਿਸ ਬਸਈਆ ਹੋਇਆ ਸੀਗਾ। ਪਰ ਲੋਕੀ ਫੇਰ ਕਿਉਂਕਿ ਅਸੀਂ ਲਕੀਰਾਂ ਦੇ ਫਕੀਰ ਹਾਂ, ਜਿੱਧਰ ਨੂੰ ਦੁਨੀਆ ਤੁਰਦੀ ਅਸੀਂ ਸੋਚੇ ਸਮਝੇ ਮਗਰ ਤੁਰ ਪੈਂਦੇ ਹਾਂ। ਆਹ ਦੇਖੋ ਬੱਚੀਆਂ, ਇਹਨਾਂ ਬੱਚਿਆਂ ਨੂੰ ਤੁਸੀਂ ਲਿਜਾ ਕੇ ਉਹਦੇ ਕਲਾਵੇ 'ਚ ਦਿੰਦੇ ਹੋ ਤੇ ਤੁਹਾਨੂੰ ਇਹ ਨਹੀਂ ਪਤਾ ਕਿ ਇਹੋ ਜਿਹੇ ਹਰਾਮਜ਼ਾਦੇ ਬਾਬਿਆਂ ਦਾ ਨਿਗਾਹ ਕੀ ਆ ਤੁਹਾਡਿਆਂ ਬੱਚਿਆਂ ਤੇ। ਤੁਹਾਨੂੰ ਇਹ ਨਹੀਂ ਪਤਾ, ਇਹ ਇੰਤਜ਼ਾਰ ਕਰਦੇ ਨੇ ਕਿ ਕਦੋਂ ਇਹ ਜਵਾਨ ਹੋਣ। ਈਵਨ ਜਵਾਨ ਹੋਣ ਦਾ ਵੀ ਇੰਤਜ਼ਾਰ ਨਹੀਂ ਇਹ ਕਰਦੇ। ਸਮਝੋ ਬਾਹਰ ਆ ਕਈ ਗੱਲਾਂ ਕਿ ਇੱਦਾਂ ਦੇ ਮੈਂ ਕਿਹਾ ਕਿ ਇਹਨਾਂ ਇਹਨਾਂ ਦੇ ਕਸੂਰਵਾਰ ਇਹ ਨੇ ਜਾਂ ਫਿਰ ਜਿਹੜੇ ਮੱਥੇ ਟੇਕਣ ਵਾਲੇ ਉਹ ਕਸੂਰਵਾਰ ਨੇ। ਇਹਨਾਂ ਚੱਕਰਾਂ ਦੇ ਵਿੱਚ ਅਸੀਂ ਕਈ ਵਾਰੀ ਬਹੁਤ ਹੀ ਦੁਚਿੱਤੀ ਦੇ ਵਿੱਚ ਪੈ ਜਾਂਦੇ ਹਾਂ। ਮੈਂ ਤੁਹਾਨੂੰ ਇੱਕ ਹੋਰ ਵੀਡੀਓ ਦਿਖਾਉਣਾ ਇਸੇ ਬਾਬੇ ਦੇ, ਜਿਹੜੇ ਉਸ ਇਲਾਕੇ ਦੇ ਲੋਕੀ ਬਾਹਰ ਤੇ ਨਿਕਲੇ ਨੇ, ਪਰ ਚੱਕਰ ਇਹ ਕਿ ਸਾਰੇ ਨਹੀਂ ਨਿਕਲਦੇ, ਥੋੜ੍ਹੇ ਜਿਹੇ ਲੋਕੀ ਨਿਕਲੇ ਨੇ ਬਾਹਰ। ਤੁਹਾਨੂੰ ਗੱਲਬਾਤ ਸੁਣਾਉਣਾ ਕੀ ਗੱਲਬਾਤ ਕਰ ਰਹੇ ਨੇ। ਆ ਜਾਓ ਜਰਾ, ਆ ਸੁਣਿਓ ਜਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਜਸਮਿੰਦਰ ਸਿੰਘ ਸਰਾਂ, ਤਲਵੰਡੀ ਖੁਰਦ, ਹਲਕਾ ਦਾਖਾ ਤੋਂ, ਉਸੇ ਨਗਰ ਤੋਂ ਜੀ ਜਿਸ ਨਗਰ ਤਲਵੰਡੀ ਖੁਰਦ ਤੋਂ ਇਹ ਅ, ਅਸ਼ਲੀਲ ਵੀਡੀਓ ਸ਼ੰਕਰਾਨੰਦ ਦੀ ਵਾਇਰਲ ਹੋਈ ਹੈ ਜੀ। ਉਹ ਸ਼ੰਕਰਾਨੰਦ ਇੱਕ ਤਕਰੀਬਨ ਅਖੌਤੀ ਸਾਧ ਆ ਜੀ, ਜੋ ਕਿ ਤਕਰੀਬਨ ਸੰਨ ਚੁਰਾਸੀ ਸਤਾਸੀ ਤੋਂ ਇਹ ਉੱਥੇ ਡੇਰੇ ਦੇ ਵਿੱਚ ਮੱਲੀ ਬੈਠਾ। ਕੁਝ ਲੋਕ ਇਹਦੇ ਉਪਾਸਕ ਬਣੇ ਹੋਏ ਆ ਵੀ ਇਹ ਸੇਵਾਦਾਰ ਆ। ਇਹ ਸੇਵਾਦਾਰ ਨਹੀਂ ਹੈਗਾ ਜੀ, ਨਿਰਾ ਹੀ ਕਲੰਕ ਲੱਗਿਆ ਹੈ। ਉਸ ਟਾਈਮ ਤੋਂ ਕਿਸੇ ਨੂੰ ਗੱਦੀ ਗੁੱਦੀ ਕੋਈ ਨਹੀਂ ਮਿਲੀ ਸੀਗੀ, ਆਪ ਹੀ ਸੰਭਵ ਹੋ ਗਿਆ ਕਿਉਂਕਿ ਆਪਦੇ ਚਤੇਹਿਆਂ ਦੇ ਨਾਲ ਰਲ ਕੇ ਇਹ ਉੱਥੇ ਇਹ ਜੋ ਰਾਕਟ ਚਲਾ ਰਿਹਾ ਵਾ, ਇੱਕ ਸਾਹ ਕਾਰੋਬਾਰੀ ਚਲਾ ਰਿਹਾ ਜੀ।
ਤੇ ਇਹ ਆਪ ਹੀ ਸਵੈੰਭੂ ਬਣਿਆ ਹੋਇਆ ਆਪ।
ਜਿੰਨੇ ਵੀ ਇਹਦੇ ਰਿਸ਼ਤੇਦਾਰ ਦੋਸਤ ਮਿੱਤਰ ਆ, ਉਹਨਾਂ ਦੀਆਂ ਕੋਠੀਆਂ ਦੱਸੋ ਜੀ, ਮੈਂ ਹੈਰਾਨ ਆ ਕਿੱਥੋਂ ਪੈ ਗਈਆਂ। ਉਸ ਡੇਰੇ ਦੀ ਕਮਾਈ ਦੇ ਨਾਲ ਇਹ ਪ੍ਰਫੁੱਲਤ ਹੋਇਆ। ਦੇਸਾਂ ਵਿਦੇਸਾਂ ਦੇ ਵਿੱਚ ਇਹ ਪਾਸਪੋਰਟ ਬਣਾ ਕੇ ਉੱਥੋਂ ਲੜਕੀਆਂ, ਜਿਨ੍ਹਾਂ ਦੀ ਲੜਕੀਆਂ ਬਾਹਰ ਕੱਢਦਾ, ਉਹਨਾਂ ਦੀਆਂ ਪਰਿਵਾਰਾਂ ਦੀਆਂ ਔਰਤਾਂ ਦੇ ਨਾਲ ਇਹ ਅਸ਼ਲੀਲ ਹਰਕਤਾਂ ਕਰਦਾ ਜੀ।
ਜੀ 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 ਜੀ।
ਹਾਂਜੀ, ਬਲੈਕਮੇਲ ਕਰਦਾ ਉਹਨਾਂ ਨੂੰ। ਇਹ ਸਾਨੂੰ ਪਤਾ ਲੱਗਿਆ ਜੀ।
ਸਰ, ਹੁਣ ਫਰਾਰ ਆ ਉਹ?
ਹੁਣ ਫਰਾਰ ਆ ਜੀ ਉਸੇ ਦਿਨ ਤੋਂ ਜੀ।
ਤੁਹਾਡੇ ਕੋਲੋਂ ਕੀ ਕਾਰਵਾਈ ਦੀ ਮੰਗ ਕੀਤੀ ਗਈ?
ਕਾਰਵਾਈ ਦੀ ਇਹੀ ਮੰਗ ਕੀਤੀ ਵੀ ਇਹਦੀ ਸਾਰੀ ਕੱਲੀ ਕੱਲੀ ਜਾਂਚ ਕੀਤੀ ਜਾਵੇ, ਸੀਬੀਆਈ ਜਾਂਚ ਹੋਣੀ ਚਾਹੀਦੀ। ਅਸੀਂ ਹਾਈ ਕੋਰਟ ਤੱਕ ਜਾਵਾਂਗੇ, ਇਸ ਨੂੰ ਸਜ਼ਾ ਕਰਵਾ ਕੇ ਹਟਾਂਗੇ। ਜੱਜ ਸਾਹਿਬ ਵੀ ਅਸੀਂ ਪੇਸ਼ ਹੋਏ ਆ ਮਾਨਵ ਦੇ, ਉਹਨਾਂ ਨੇ ਵੀ ਇਹੀ ਕਿਹਾ ਵਾ ਵੀ ਅਸੀਂ ਤੁਹਾਨੂੰ ਵੇਟ ਕਰਦੇ ਆ। ਸਾਨੂੰ ਕੰਪਲੇਂਟ ਆ ਜਿਹੜੀ ਪੁੱਜ ਚੁੱਕੀਆਂ ਸਾਰੀਆਂ। ਹੋਰ ਵੀ ਮੈਂ ਇੱਥੋਂ ਬੇਨਤੀ ਕਰਦਾ ਮੀਡੀਆ ਦੇ ਰਾਹੀਂ, ਹੋਰ ਵੀ ਕਿਸੇ ਬੀਬੀ ਭਾਈ ਦੇ ਨਾਲ ਇਲਾਕੇ ਦੇ ਵਿੱਚ, ਨਗਰ ਦੇ ਵਿੱਚ ਕੋਈ ਵੀ ਇਹੋ ਜਿਹੀ ਹਰਕਤ ਵਾਪਰੀ ਹੋਵੇ, ਅਸੀਂ ਖੜੇ ਆ। ਵੀਰ ਭਾਈ ਸਾਡੇ ਜਿਹਨੇ ਸਮੁੱਚੀ ਸੰਗਤ ਦੇ ਰੂਪ ਦੇ ਵਿੱਚ ਹਾਜ਼ਰ ਹੋਏ ਆ, ਇਨਸਾਫ ਦਿਵਾਵਾਂਗੇ।
ਇਹ ਸਰ, ਜਿਹੜੇ ਆਏ ਨੇ ਸਾਰੇ ਹੁਣ ਉਹ ਪਿੰਡ ਦੇ ਵਾਸੀ ਨੇ ਆਏ?
ਨਹੀਂ ਨਹੀਂ, ਵੱਖ-ਵੱਖ ਨਗਰਾਂ ਤੋਂ ਆਏ ਜੀ, ਜਿਨ੍ਹਾਂ ਨੂੰ ਇਹ ਠੇਸ ਪੁੱਜੀ ਆ, ਸਾਡੇ ਹਲਕੇ ਦੀ ਬਦਨਾਮੀ ਕਰਤੀ, ਤਲਵੰਡੀ ਖੁਰਦ ਦਾ ਨਾਂ ਕੱਢਤਾ ਇਸ।
ਸੋ ਇਸ ਬਾਬੇ ਨੂੰ, ਢਕਵੰਜੀ ਬਾਬੇ ਨੂੰ ਸਰਕਾਰਾਂ ਲੱਭਦੀਆਂ ਨੇ, ਕਦੋਂ ਲੱਭਦੀਆਂ ਨੇ ਕੋਈ ਪਤਾ ਨਹੀਂ, ਕਿੰਨੀ ਦੇਰ ਤੇ ਕੁਛ ਕੇਸ ਹੋਏਗਾ ਵੀ ਜਾਂ ਨਹੀਂ ਹੋਏਗਾ। ਜੇ ਅੰਦਰ ਵੀ ਗਿਆ ਤਾਂ ਛੁੱਟ ਜਾਏਗਾ ਤੇ ਜਾਂ ਫਿਰ ਬੇਲ ਤੇ ਇਹ ਵੀ ਆਉਂਦਾ ਰਹੇਗਾ, ਜਿਵੇਂ ਉਹ ਰਾਮ ਰਹੀਮ ਜਦੋਂ ਮਰਜ਼ੀ ਆਉਂਦਾ ਰਹਿੰਦਾ, ਕਿਉਂਕਿ ਇਹਨਾਂ ਦੀਆਂ ਪਹੁੰਚ ਬਹੁਤ ਆ, ਪੈਸਾ ਧੇਲਾ ਬਹੁਤ ਆ, ਵੱਡੇ ਵੱਡੇ ਲੋਕਾਂ ਦੇ ਨਾਲ ਇਹਨਾਂ ਦੇ ਸੰਬੰਧ ਨੇ, ਬੈਠਣੀ ਉੱਠਣੀਆਂ ਸਰੋਕਾਰ ਨੇ ਸਰਕਾਰਾਂ ਦੇ ਲੋਕਾਂ ਦੇ ਨਾਲ। ਤੇ ਫਿਰ ਕੀ ਕੀਤਾ ਜਾਵੇ? ਬਹੁਤ ਸਾਰੇ ਕਲਾਕਾਰ, ਜੇ ਕਲਾਕਾਰਾਂ ਦੀ ਗੱਲ ਕਰੀਏ ਤੇ ਕਲਾਕਾਰ ਇਹਨਾਂ ਨੂੰ ਪ੍ਰਮੋਟ ਕਰਦੇ ਨੇ। ਇੱਕ ਮੈਂ ਪਿੱਛੇ ਜਿਹੇ ਇੰਟਰਵਿਊ ਸੁਣਿਆ ਸੀ ਕਿਸੇ ਵੱਡੇ ਕਲਾਕਾਰ ਦਾ, ਕਹਿੰਦੇ ਨਹੀਂ ਜੀ ਕਲਾਕਾਰ ਨਹੀਂ ਪ੍ਰਮੋਟ ਕਰਦੇ, ਕਲਾਕਾਰ ਹੀ ਤਾਂ ਪ੍ਰਮੋਟ ਕਰਦੇ ਨੇ ਇਹਨਾਂ ਨੂੰ। ਸਭ ਤੋਂ ਜ਼ਿਆਦਾ ਜੇ ਬਾਬਿਆਂ ਨੂੰ ਕੋਈ ਪ੍ਰਮੋਟ ਕਰਦਾ, ਸਾਈਆਂ ਸੂਈਆਂ ਨੂੰ, ਤੇ ਉਹ ਗਾਉਣ ਵਾਲੇ ਹੀ ਨੇ। ਇਸ ਗੱਲ ਨੂੰ ਮੰਨਣਾ ਪਏਗਾ, ਭਾਵੇਂ ਮੈਂ ਇੱਕ ਸੰਗੀਤਕ ਪਰਿਵਾਰ ਦੇ ਵਿੱਚੋਂ, ਪਰ ਮੈਂ ਇਹ ਸ਼ਰੇਆਮ ਕਹੂੰਗਾ ਕਿ ਕਲਾਕਾਰ ਹੀ ਨੇ ਜਿਹੜੇ ਇਹਨਾਂ ਬਾਬਿਆਂ, ਢਕਵੰਜੀ ਬਾਬਿਆਂ ਨੂੰ ਪ੍ਰਮੋਟ ਕਰਦੇ ਨੇ।
ਇਹਨਾਂ ਕਰਕੇ ਉੱਥੇ ਰਸ਼ ਪੈਂਦਾ। ਜੋ ਤੁਸੀਂ ਬੋਲਦੇ ਹੋ ਇਹਨਾਂ ਬਾਰੇ, ਇਹਨਾਂ ਦੀ ਵਡਿਆਈ ਦੇ ਵਿੱਚ ਜੋ ਕੁਝ ਤੁਸੀਂ ਬੋਲਦੇ ਹੋ, ਉਹ ਲੋਕਾਂ ਤੇ ਅਸਰ ਹੁੰਦਾ, ਤੇ ਜਿਹਦੇ ਵਿੱਚ ਜਿਹਦੀ ਜੇਬ ਦੇ ਵਿੱਚ ਸੌ ਰੁਪਈਆ ਵੀ ਹੁੰਦਾ, ਉਹ ਵੀ ਕੱਢ ਕੇ ਉੱਥੇ ਸੁੱਟ ਜਾਂਦਾ, ਫਿਰ ਭੁੱਖਾ ਮਰਦਾ ਜਾ ਕੇ, ਓਨਲੀ ਤੁਹਾਡੇ ਸਿੰਗਰਾਂ ਦੀ ਵਜ੍ਹਾ ਕਰਕੇ। ਤੁਸੀਂ ਉੱਥੇ ਜਾ ਕੇ ਜਿਹੜੇ ਗੁਣ ਗਾਉਂਦੇ ਹੋ, ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ, ਤੁਹਾਨੂੰ ਤੇ ਉੱਥੋਂ ਲੱਖਾਂ ਰੁਪਈਏ ਮਿਲ ਵੀ ਜਾਂਦੇ ਹੋਣਗੇ, ਪਰ ਇਹ ਲੋਕੀ ਜਿਹੜੇ ਮੂਹਰੇ ਬੈਠਦੇ ਨੇ, ਇਹ ਜ਼ਿਆਦਾ ਜੁੜ ਜਾਂਦੇ ਨੇ ਉਹਦੇ ਨਾਲ, ਤੁਹਾਡੀਆਂ ਗੱਲਾਂ ਦਾ ਅਸਰ ਇਹਨਾਂ ਤੇ ਹੁੰਦਾ। ਸੋ ਮੈਂ ਬਹੁਤ ਸਾਰੇ ਕਲਾਕਾਰਾਂ ਨੂੰ ਇਹ ਗੱਲ ਚੁਭੇਗੀ, ਪਰ ਇਹ ਸੱਚ ਆ, ਦੋ ਸੌ ਪਰਸੈਂਟ ਸੱਚ ਆ ਕਿ ਗਾਉਣ ਵਾਲੇ ਹੀ ਇਹੋ ਜਿਹੇ ਬੰਦਿਆਂ ਨੂੰ ਪ੍ਰਮੋਟ ਕਰਦੇ ਨੇ। ਇਹਦੇ ਡੇਰੇ ਤੇ ਵੀ ਬਹੁਤ ਲੋਕਾਂ ਨੇ ਗਾਇਆ ਹੋਇਆ। ਅਜੇ ਸੱਤ ਅੱਠ ਦਿਨ ਪਹਿਲਾਂ ਇਸੇ ਹੀ ਟਕਵੰਜੀ ਬਾਬੇ ਦੇ ਨਾਂ ਤੇ ਇੱਕ ਗੀਤ ਵੀ ਆਇਆ, YouTube ਤੇ ਪਿਆ, ਉੱਥੇ ਵੀ ਇਹਦੀਆਂ ਵੀਡੀਓ, ਇਹ ਇਹਨੂੰ ਬਾਬੇ ਨੂੰ ਨਾਲ ਲੈ ਕੇ ਵੀਡੀਓ ਬਣਾਈ ਗਈਆਂ, ਵੱਡੇ ਵੱਡੇ ਲੋਕੀ ਨਾਲ ਤੁਰੇ ਫਿਰਦੇ ਨੇ, ਮੱਥੇ ਟੇਕਦੇ ਨੇ। ਆਹ ਦੇਖੋ, ਆਹ ਆਹ ਦੇਖੋ, ਕਿੱਡਾ ਦਾੜਾ ਤੇਰਾ, ਸਿਆਣਾ ਬਿਆਣਾ ਤੂੰ। ਉਹ ਦੋਨੇ ਹੀ ਇੱਕੋ ਜਿਹੇ, ਉਹ ਵੀ ਪੈਰੀਂ ਹੱਥ ਲਵਾਈ ਜਾਂਦਾ ਤੇ ਤੁਸੀਂ ਲਾਈ ਜਾਂਦੇ ਆ। ਉਮਰ ਦਾ ਹੀ ਕੋਈ ਲਿਹਾਜ਼ ਕਰ ਲਵੇ ਯਾਰ ਬੰਦਾ, ਜੇ ਹੋਰ ਨਹੀਂ ਕੁਛ ਤਾਂ। ਦੇਖੋ ਹੱਥ ਟੁੱਟੇ ਆ, ਧਵਾਇਆ ਕਰੋ ਇਹਨਾਂ ਦੇ ਹੱਥ, ਇਹਨਾਂ ਦੇ ਟੱਟੀ ਵਾਲੇ ਹੱਥ ਵੀ ਧਵਾਇਆ ਕਰੋ ਜਾ ਕੇ, ਨਾਲੇ ਹੀ ਜਾਇਆ ਕਰੋ ਅੰਦਰ। ਦੁਰ ਲਾਹਨਤ ਤੁਹਾਡੇ, ਕੋਈ ਫਾਇਦਾ ਨਹੀਂ ਤੁਹਾਡਾ। ਮੇਰਾ ਕੰਮ ਆ ਤੁਹਾਨੂੰ ਦੱਸਣਾ, ਸਮਝਣਾ ਨਹੀਂ ਸਮਝਣਾ ਉਹ ਤੁਹਾਡਾ ਕੰਮ ਆ। ਸਤਿ ਸ਼੍ਰੀ ਅਕਾਲ।